ਸਰਕਾਰ ਟੁੱਟਣ ਜਾ ਰਹੀ ਹੈ, ਇੱਕ ਹੱਥ ਕੁਰਸੀ ਨੂੰ ਪਿਆ ਵਾ ਤੇ ਇੱਕ ਪੱਗ ਨੂੰ ਪਿਆ ਵਾ।
ਆਪ ਨੇ ਇੱਥੇ ਘਰ ਲੈ ਲਿਆ ਹੈ ਤੇ ਆਮ ਆਦਮੀ ਪਾਰਟੀ ਵਰਕਰ ਕਹਿ ਰਹੇ ਨੇ ਕਿ ਹੁਣ ਜਿਹੜਾ ਇੱਕ ਮਜ਼ਬੂਤ ਸਥਿਤੀ 'ਚ ਆਮ ਆਦਮੀ ਪਾਰਟੀ ਨਜ਼ਰ ਆ ਰਹੀ।
ਘਰ ਨਹੀਂ ਲਿਆ, ਘਰ ਦੇ ਵਿੱਚ ਘੁਸਪੈਠ ਕੀਤੀ ਹੈ 15 ਦਿਨਾਂ ਵਾਸਤੇ ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ। ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ, ਪਰ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸਾਂਭੋ। ਸਰਕਾਰ ਟੁੱਟਣ ਜਾ ਰਹੀ ਹੈ, ਇੱਕ ਹੱਥ ਕੁਰਸੀ ਨੂੰ ਪਿਆ ਵਾ ਤੇ ਇੱਕ ਪੱਗ ਨੂੰ ਪਿਆ ਵਾ। ਥੋੜ੍ਹੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ, ਇਸ ਕਰਕੇ ਉਹ ਸਰਕਾਰ ਨੂੰ ਸਾਂਭਣ। ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਵੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਹੈ, ਗਲੀਆਂ ਦਾ ਬੁਰਾ ਹਾਲ ਹੈ, ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ। ਮੈਂ ਐਸੀ ਪ੍ਰੋਟੈਸਟ ਕੀਤਾ ਹੈ ਜਿਹਦੇ ਨਾਲ 7 ਮਸ਼ੀਨਾਂ ਕਾਰਪੋਰੇਸ਼ਨ ਲੈ ਆਈ ਹੈ। ਐਸੀ ਲੱਗੇ ਵੇ ਹੈ, ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਹੈ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਿਲਾ ਰਹੇ ਉਹ ਠੀਕ ਹੋ ਜੇ।
ਤੁਸੀਂ ਕਿਹਾ ਸਰਕਾਰ ਟੁੱਟ ਰਹੀ ਹੈ, ਸਰਕਾਰ ਕਿਵੇਂ ਟੁੱਟ ਰਹੀ ਹੈ?
ਸਰਕਾਰ ਦੇ ਐਮਐਲਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਵੇ ਹੈ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਹੈ।
ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ, ਸਾਰੇ ਜਿਹੜੇ ਮਿਨਿਸਟਰ ਬੜਾ ਸੀਰੀਅਸਲੀ ਹੋ ਕੇ ਇਲੈਕਸ਼ਨ ਲੜ ਰਹੇ ਨੇ ਔਰ ਉੱਪਰ ਜੀ ਜੀ ਜੀ
ਆਮ ਆਦਮੀ ਪਾਰਟੀ ਦੇ, ਮੇਰੀ ਗੱਲ ਸੁਣ ਲਓ, ਚੱਲਦੀ ਗੰਡਾਸੀ ਵੇਚ ਕੇ ਛੱਡ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ। ਪਹਿਲਾਂ ਤਾਂ ਇਹਨਾਂ ਦਾ ਆਪਣਾ ਐਮਐਲਏ ਛੱਡ ਗਿਆ, ਸ਼ੀਤਲ ਅੰਗੁਰਾਲ ਇਹਨਾਂ ਦਾ ਹੀ ਐਮਐਲਏ ਸੀਗਾ, ਸਾਡਾ ਤਾਂ ਨਹੀਂ ਸੀਗਾ। ਇਹਨਾਂ ਦਾ ਆਪਣਾ ਐਮਪੀ ਛੱਡ ਗਿਆ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕਿਆ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਿਆ ਵਾ? ਕਿਆ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ 'ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ? ਐਮਪੀ ਵਾਸਤੇ ਵੀ ਕਾਂਗਰਸ 'ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ। ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ, ਐਸੀ ਦੀ ਘੋਰ ਨਿੰਦਾ ਕਰਦੇ। ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ, ਉੱਧਰ ਤੋਂ ਇੱਧਰ ਆ ਕੇ ਖੜੇ, ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਿਸ਼ੌਰ ਵੀ ਕਾਮਯਾਬ ਨਹੀਂ ਹੋਣਾ। ਜਿਹੜੇ ਨੇ ਬੀਜੇਪੀ 'ਚ ਨਹੀਂ ਕਾਮਯਾਬ ਹੋਇਆ ਉਹਨੇ ਆਮ ਆਦਮੀ 'ਚ ਨਹੀਂ ਹੋਣਾ, ਜਿਹੜਾ ਆਮ ਆਦਮੀ 'ਚ ਹੋਇਆ ਉਹਨੇ ਕਾਂਗਰਸ 'ਚ ਨਹੀਂ ਹੋਣਾ। ਇਹ ਦਲ ਬਦਲੂ ਹੈ, ਦਲ ਬਦਲੂਆਂ ਨੂੰ ਲੋਕ ਪਹਿਲਾਂ ਵੀ ਸਬਕ ਸਿਖਾਇਆ ਤੇ ਹੁਣ ਵੀ ਸਿਖਾਉਣਗੇ।